ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕੰਡਿਆਲ ਜੀ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਇੱਕ ਫਾਰਮ 'ਚ ਵੀਡੀਓ ਕਵਰ ਕੀਤੀ ਹੈ ਜੀ। ਇਸ ਫਾਰਮ 'ਚ ਮੇਰੀਆਂ ਲਗਭਗ ਤੀਜੀ ਵੀਡੀਓ ਆ ਜੀ। ਜਦੋਂ ਐਨੀਮਲ ਥੋੜੇ ਜਿਹੇ ਵੱਧ ਜਾਂਦੇ ਆ ਜੀ, ਤਾਂ ਬਾਈ ਹੁਣ ਇੱਕ ਜਾਂ ਦੋ ਨਗ ਸੇਲ ਕਰ ਦਿੰਦੇ ਆ ਜੀ। ਪਿਛਲੀ ਵੀਡੀਓ 'ਚ ਦੋ ਨਗ ਸੇਲ ਕੀਤੇ ਸੀਗੇ ਜੀ ਤੇ ਹੁਣ ਇੱਕ ਨਗ ਆ ਜੀ। ਗੱਲਬਾਤ ਤੋਂ ਪਤਾ ਲੱਗਿਆ ਕਿ ਬਾਈ ਕਹਿੰਦਾ ਜਿਹੜੀ ਨਵੀਂ ਜਨਰੇਸ਼ਨ ਤਿਆਰ ਹੋ ਰਹੀ ਹੈ ਜੀ, ਕੁਛ ਕੁ ਬੱਚੀਆਂ ਪ੍ਰੈਗਨੈਂਟ ਸੀਗੀਆਂ ਜਿਹੜੀਆਂ ਹੁਣ ਸੂਣ ਦੇ ਲਾਗੇ ਭਾਗੇ ਆ ਜੀ, ਕੁਝ ਕੁ ਦਿਨਾਂ ਤੱਕ ਸੂ ਪੈਣਗੀਆਂ, ਤਾਂ ਕਰਕੇ ਵਿੱਚੋਂ ਕੁਛ ਗਾਵਾਂ ਘਟਾ ਰਹੇ ਆ, ਕਿਉਂਕਿ ਜਿਹੜਾ ਸੈਟਅਪ ਆ ਉਹ ਜਿੰਨੀਆਂ ਗਾਵਾਂ ਦਾ ਹੈਗਾ, ਜਿੰਨਾ ਕੁ ਬਾਈ ਦੇ ਬਜਟ ਦੇ ਹਿਸਾਬ ਨਾਲ ਜੀ, ਜਿੰਨਿਆਂ ਦੇ ਕੇਅਰ ਚੰਗੀ ਹੋ ਸਕੇ ਉਨਿਆਂ ਕੀ ਰੱਖਦੇ ਆ ਜੀ। ਬਾਕੀ ਜਿਹੜੇ ਨਗੀਨੇ ਰੱਖੇ ਹੁੰਦੇ ਆ ਹੁੰਦੇ ਸਾਰੇ ਚੰਗੇ ਹੀ ਆ, ਕਿਉਂਕਿ ਜਦੋਂ ਆਪਾਂ ਫਾਰਮ 'ਚ ਗੇੜਾ ਮਾਰਾਂਗੇ ਇੱਕ ਤੋਂ ਇੱਕ ਟੌਪ ਦਾ ਨਗੀਨਾ। P D F ਨਾਲ ਬਾਈ ਜੁੜੇ ਹੋਏ ਆ, ਜਿਹੜੀ ਤੁਹਾਨੂੰ ਪਤਾ ਬਹੁਤ ਹੈਲਪ ਵਾਲੀ ਸੰਸਥਾ ਹੈਗੀ, ਖਾਸ ਕਰਕੇ ਫਾਰਮਰਾਂ ਦੇ ਪੱਖ ਨੂੰ। ਇੱਕ ਤਾਂ ਚੰਗੇ ਸੀਮਨ ਪ੍ਰੋਵਾਈਡ ਕਰਾ ਦਿੰਦੀ ਹੈ ਜੀ, ਇੱਕ ਥੋੜਾ ਜਿਹਾ ਮੈਨੇਜਮੈਂਟ ਕਿਵੇਂ ਕਰਗੇ ਜਾਂ ਹਰੇਕ ਪ੍ਰਕਾਰ ਦੀ ਸਹਾਇਤਾ ਕਰਦੀ ਆ। ਜਾਣਕਾਰੀ ਪ੍ਰੋਪਰ ਫਿਰ ਬਾਈ ਤੋਂ ਲੈ ਲੈਂਦੇ ਆ ਜੀ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਂ ਪਾਲਾ ਸਿੰਘ ਹੈ, ਪਿੰਡ ਕੜਿਆਲ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਇੱਕ ਸੱਤਰ ਦਸ ਚਾਰ ਸੌ।
ਠੀਕ ਆ ਬਾਈ, ਫਿਰ ਹੁਣ ਨਵੀਂ ਜਨਰੇਸ਼ਨ ਤਿਆਰ ਹੋ ਰਹੀ ਆ ਤੇ ਤਾਂ ਕਰਕੇ ਥੋੜੇ ਜਿਹੇ ਨਾ ਘਟਾ ਰਹੇ ਆ ਜੀ।
ਹਾਂ ਹਾਂ, ਵਿੱਚ ਥੋੜੇ ਜਿਹੇ ਵੇਚ ਲਈਦੇ ਆ, ਦੋ ਉਦਣ ਆਪਾਂ ਪਾਈਆਂ ਸੀ, ਉਹ ਵੀ ਅੱਛਾ ਉਹਨੂੰ ਹੀ ਵੇਚ ਗਈਆਂ ਜੀ।
ਹਾਂਜੀ, ਸ਼ਾਮ ਨੂੰ ਵੇਚ ਗਏ ਸੀ ਪੀਸ, ਉਹ ਵੀ ਨਗੀਨੇ ਸੀਗੇ ਜੀ।
ਹਾਂਜੀ
ਜਿਹੜੇ ਬਾਈ ਅੱਜ ਆਪਾਂ ਨਗੀਨਾ ਪੀਸ ਵੇਚ ਰਹੇ ਆ, ਇਹ ਵੀ P D F ਦਾ ਹੀ ਹੈ ਜੀ।
ਹਾਂਜੀ, ਇਹ P D F ਦੀ ਆਪ ਹੈ, P D F ਦੀ ਵੱਛੀ ਹੈ, ਹਾਂ, ਬਹੁਤ ਜ਼ਿਆਦਾ ਟੋਪਰ ਹੈ ਬੱਚੀ।
ਮਗਰ ਵੱਛੀ ਬਹੁਤ ਟੌਪ ਦੀ ਹੈ ਬੱਚੀ ਆਪਾਂ ਬਾਅਦ।
ਇੱਕ ਗੱਲ ਹੋਰ ਵੀ ਕਰਦਾ ਹੈ, ਲਿਜਾਣੀ ਵੱਛੀ ਲਿਜਾ ਵੀ ਸਕਦਾ, ਆਪਾਂ ਰੇਟ ਕਰਕੇ ਉਹਦਾ ਪੰਦਰਾਂ ਹਜ਼ਾਰ ਰੁਪਈਆ ਮੈਂ ਵਿੱਚ ਘਟਾ ਲੂੰਗਾ ਜੇ ਨਹੀਂ ਵੀ ਲਿਜਾਣੀ ਕਿਸੇ।
ਹਾਂਜੀ ਹਾਂਜੀ, ਜੇ ਕਿਸੇ ਨੇ ਨਹੀਂ ਲੈ ਕੇ ਜਾਣੀ ਯਾਨੀ ਆਪਾਂ ਰੱਖ ਲਾਂਗੇ, ਜਿਹੜਾ ਜਿੱਥੇ ਦਾ ਸੌਦਾ ਹੋਇਆ ਉਦੋਂ ਪੰਦਰਾਂ ਹਜ਼ਾਰ ਰੁਪਇਆ ਘਟਾ ਦਾਂਗੇ।
ਰੱਖ, ਹਾਂ, ਉਦੋਂ ਪੰਦਰਾਂ ਹਜ਼ਾਰ ਰੁਪਈਆ ਘਟਾ ਲਓ,
ਠੀਕ ਆ ਬਾਈ, ਤੇ ਜੇ ਕਿਸੇ ਨੇ ਬਰੀਡ ਤੇ ਕੰਮ ਕਰਨਾ ਤੇ ਬਾਈ ਫੇਰ ਤਾਂ ਨਗੀਨਾ ਪੀਸ ਹੈਗਾ ਹੀ ਹੈਗਾ।
ਉਹ ਤਾਂ ਫਿਰ ਹੈਗੀ ਹੈ।
ਤੇ ਸੂਆ ਕਿੰਨਵਾਂ ਬਾਈ?
ਇਹ ਪਹਿਲਣ।
ਦੰਦੋ ਜੀ?
ਦੰਦੋਂ ਮੇਰਾ ਖਿਆਲ ਦੋਂਦੀ ਹੋਊ।
ਠੀਕ ਹੈ ਜੀ।
ਕਦੋਂ ਸੂਈ ਹੈ ਜੀ ਇਹ?
ਇਹ ਕੱਲ ਸੁਬਾਹ ਸੂਈ।
ਕੱਲ ਸੁਬਹ। ਜੇਰ ਵਗੈਰਾ ਡਨ ਹੈ ਜੀ?
ਜੇਰ ਪਈ ਆ, ਯਾਨੀ ਕਿ ਥੋੜੀ ਜੀ ਨਾ, ਆਪਾਂ ਝੂਠ ਨਹੀਂ ਮਾਰਨਾ, ਥੋੜੀ ਜੀ ਹੈਗੀ ਆ ਪ੍ਰੋਬਲਮ, ਪਰ ਜੇਰ ਪਈ ਆ ਵੈਸੇ ਤਾਂ।
ਠੀਕ ਹੈ ਜੀ।
ਮਤਲਬ ਥੋੜਾ ਮੈਨੂੰ ਸ਼ੱਕ ਆ ਵੀ ਲੜ ਹੈਗਾ ਮਾੜਾ ਜਿਹਾ ਹੁੰਦਾ, ਵਿਖਾਉਂਦੀ ਆ ਤੇ ਉਹ ਦਵਾਈ ਦੂਈ ਦੇਤੀ ਆ, ਟੀਕੇ ਲਾ।
ਹਾਂ, ਜਾਣੀ ਟ੍ਰੀਟਮੈਂਟ ਹੋ ਗਿਆ ਪ੍ਰੋਪਰ।
ਉਹ ਟ੍ਰੀਟਮੈਂਟ ਕਰਤਾ ਪੂਰਾ। ਉਹ ਹਜੇ ਮਤਲਬ ਹੋਰ ਆਪਦੇ ਕੋਲ ਹੀ, ਆਪਾਂ ਕਿਹੜਾ ਵੀ ਇੱਥੇ ਆਪਾਂ ਫੁੱਲ ਹੀ ਕਰਨਾ ਹੁੰਦਾ।
ਸਹੀ ਗੱਲ ਹੈ ਜੀ, ਚਲੋ ਆਪਾਂ ਕੱਚ ਦਾ ਰੱਖਣਾ ਨਹੀਂ ਹੁੰਦਾ।
ਹਾਂ, ਆਪਾਂ ਉਹ ਝੂਠ ਵਾਲੀ ਗੱਲ ਨਹੀਂ ਵੀ ਮੈਨੂੰ ਸ਼ੱਕ ਆ ਵੀ ਹੈਗੀ ਹੁਣ ਜੇਰ, ਮੈਂ ਕਰ ਪਈ ਆ ਫੋ- ਮੈਂ ਨੱਪੀ ਮਤਲਬ ਹੈਗੀ, ਵੀਡੀਓ ਵੀ ਹੈਗੀ, ਮੈਨੂੰ ਸ਼ੱਕ।
ਠੀਕ ਹੈ ਜੀ, ਜਾਣੀ ਆਪਾਂ ਨੂੰ ਸ਼ੱਕ ਸੀਗਾ ਤੇ ਆਪਾਂ ਟ੍ਰੀਟਮੈਂਟ ਕਰਾਤਾ।
ਟ੍ਰੀਟਮੈਂਟ ਕਰਤਾ ਉਹ।
ਚਲੋ ਜੇ ਵਿਕਣਾ ਨਹੀਂ ਵਿਕਣਾ ਉਹ ਤਾਂ ਬਈ ਬਾਅਦ ਦੀਆਂ ਗੱਲਾਂ ਗੀਆਂ, ਪਰ ਜੇ ਆਪਣਾ ਨੂੰ ਘਰੇ ਵੀ ਰੱਖਣੀ ਪੈ ਜੇ ਕੱਲ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ।
ਉਹ ਤਾਂ ਹਜੇ ਬਾਅਦ ਦੀਆਂ ਗੱਲਾਂ। ਨਹੀਂ ਨਹੀਂ।
ਠੀਕ ਹੈ ਜੀ, ਜਿੰਨਾ ਟ੍ਰੀਟਮੈਂਟ ਹੋਣਾ ਸੀ ਉਹ ਕਰਾਤਾ।
ਹਾਂ,
ਥਣਾਂ ਦੀ ਡਨ ਹੈ ਜੀ?
ਪੂਰੀ ਵਧੀਆ ਸਿਰੇ ਦੀ।
ਤੇ ਹੁਣ ਚਵਾਈਆਂ ਕਿੰਨੀਆਂ ਹੋ ਗਈਆਂ ਜੀ ਇਹਨੂੰ?
ਕੱਲ ਸੁਬਾਹ ਹੋਈ, ਰਾਤ ਹੋਈ ਤੇ ਤੀਜੀ ਚਵਾਈ ਹੋਈ ਹੈ।
ਤੀਜੀ ਚਵਾਈ ਹੈ। ਬੋਲਾ ਕਿੰਨਾ ਤਿਆਰ ਹੈ?
ਬੋਲਾ ਮਤਲਬ ਹੋਊਗਾ ਹੁਣ ਬਾਰਾਂ ਤੇਰਾਂ ਕਿਲੋ ਤਿਆਰ।
ਤਿਆਰ ਹੋਊਗਾ। ਕਿੰਨਾ ਕੁ ਪਾਜੂ ਇਹ ਦੁੱਧ?
ਦੁੱਧ ਇਹ ਪੱਚੀ ਤੋਂ ਬਾਹਰ ਪਊ।
ਪੱਚੀ ਤੋਂ ਬਾਹਰ ਜਾਓ, ਤੋਰ ਕੇ ਦਿਖਾ ਦੀ। ਤੋਂ ਫਿਰ ਤਾਂ ਜੀ ਚਲੋ ਜਿੰਨਾ ਮਰਜ਼ੀ ਲੈ ਲੈਂਦੇ, ਫਿਰ ਤਾਂ ਜਿੰਨਾ ਕਹਤਾ ਉਨਾ ਹੀ ਸਹੀ ਸੀਗਾ ਜੀ।
ਜੇ ਸਿਆਲ ਹੁੰਦਾ ਤਾਂ ਵੱਧ ਹੋਣੀ ਸੀ। ਹਾਂ, ਆ ਜਾ ਪੁੱਤ, ਆ ਜਾ ਪੁੱਤ।
ਨਗੀਨਾ ਪੀਸ ਹੈ ਜੀ, ਥੋੜਾ ਜਿਹਾ ਕਰਮ ਵਾਲੀਆਂ।
ਉਹ ਤੁਰਦੀ ਨੀ।
ਏਦਾਂ ਕਰੋ ਬਾਈ, ਖੋਲ ਦੋ ਸੰਗਲ, ਆਟੋਮੈਟਿਕ ਹੀ ਤੁਰ ਪਊਗੀ, ਆਪਾਂ ਦਿਖਾ ਦਾਂਗੇ ਜੀ। ਉਦਾਂ ਹੀ ਔਲ ਕਰਦੇ ਆ, ਤੁਹਾਨੂੰ ਪਤਾ ਜਾਂ ਸਾਰੀਆਂ ਬੱਚੇ ਖੁੱਲੇ ਹੀ ਆ ਜੀ, ਥੋੜਾ ਜਿਹਾ ਔਲ ਕਰਦੇ ਆ ਜੀ। ਤਾਜੀ ਸੂਈ ਆ ਬਿਲਕੁਲ ਜੀ, ਐਂ ਖੁੱਲੀ ਤੋਰ ਕੇ ਦਿਖਾ ਦਿੰਨੇ ਆ। ਹਵਾਨਾ ਕਰਮ ਵਾਲੀ ਦਾ ਵੇਖ ਸਕਦੇ ਹੋ, ਬਾਰਾਂ ਤੋਂ ਤੇਰਾਂ ਕਿਲੋ ਬੌਲਾ, ਨੈਟ ਰੈਡੀ ਆ ਜੀ। ਮੇਨ ਗੱਲ ਮਗਰ ਬੱਚਾ ਵੱਛੀ ਆ ਜੀ। ਬੋਡੀ ਸਟਰਕਚਰ ਚੈੱਕ ਕਰ ਲਓ ਜੀ, ਥਣ ਚੈੱਕ ਕਰ ਲਓ, ਯਾਨੀ ਕਿਸੇ ਪੱਖ ਤੋਂ ਕੱਚ ਨਹੀਂ ਆਪਾਂ ਕਹਿ ਸਕਦੇ। ਤੁਹਾਨੂੰ ਵੱਛੀ ਦਿਖਾ ਦਿੰਨੇ ਆ ਜੀ ਬੈਠੀ ਹੋਈ, ਬੱਚਾ ਬੈਠਾ ਜੀ ਇਹ ਥੋੜਾ ਜਿਹਾ ਕਹਿ।
ਇੱਧਰ ਤਾਂ ਰੱਖਿਆ, ਨਹੀਂ ਤਾਂ ਅੱਗੇ ਤਾਂ ਪਾਸੇ ਹੀ ਹੁੰਦਾ। ਇਹ ਮੰਨ ਲਾ ਇੱਥੇ ਤੇ ਇੱਥੇ ਗਰਮੀ ਘੱਟ ਮਨਾਉਂਦੀ ਹੈ।
ਠੀਕ ਹੈ ਜੀ। ਹਾਂ, ਥੋੜੀ ਗਰਮੀ ਘੱਟ ਜਾਂਦੀ ਹੈ।
ਹਾਂ,
ਬਾਕੀ ਸਿਸਟਮ ਤਾਂ ਬਾਈ ਦਾ ਫਿਰ ਵੀ ਬਹੁਤ ਕੀਤਾ ਵਾ, ਪਰ ਬਾਈ ਗਰਮੀ ਹੈ ਹੀ ਜ਼ਿਆਦੇ, ਵੱਸ ਨਹੀਂ ਪਸ਼ੂਆਂ ਦੇ ਵੀ ਵੱਸ ਨਹੀਂ ਗੀ।
ਗਰਮੀ ਜ਼ਿਆਦੇ ਹੈ।
ਸਿਸਟਮ ਤਾਂ ਬਹੁਤ ਕੀਤਾ, ਪੱਖੇ ਲਾਏ ਆ, ਫੁਹਾਰੇ ਚੱਲੀ ਜਾਂਦੇ ਆ, ਫਿਰ ਵੀ ਕਿਸੇ ਹੱਦ ਤੱਕ ਗਰਮੀ ਜ਼ਿਆਦਾ ਜੀ। ਜੇ ਬਾਈ ਕਹਿੰਦਾ ਆਪਣਾ ਸੌਦਾ ਹੁੰਦਾ ਜੀ ਤੇ ਬੱਚਾ ਕਿਸੇ ਨੇ ਨਹੀਂ ਲੈ ਕੇ ਜਾਣਾ, ਪੰਦਰਾਂ ਹਜ਼ਾਰ ਦਾ ਸੌਦੇ ਹੋਣ ਉਪਰੰਤ ਜਿੰਨੇ ਦਾ ਵੀ ਹੋਇਆ ਤੇ ਆਪਾਂ ਬੱਚਾ ਕੱਟ ਲਾਂਗੇ, ਰੱਖ ਲਾਂਗੇ ਪੰਦਰਾਂ ਹਜ਼ਾਰ ਰੁਪਇਆ, ਉਹਨਾਂ ਨੂੰ ਲੈਸ ਕਰ ਦਾਂਗੇ ਜੀ। ਮੁੱਲ ਬਈ ਇਹਦਾ ਫਿਰ
ਮੁੱਲ ਫੋਨ ਤੇ ਕਰਦੇ।
ਫੋਨ ਤੇ ਕਰ ਲਾਂਗੇ। ਠੀਕ, ਹਾਂਜੀ
ਹਾਂ, ਐਂ ਵੀ ਇੱਕ ਗੱਲ ਹੋਰ ਹੈ, ਇਹ ਨਾ ਸਮਝਣ ਵੀ ਬਹੁਤ ਜ਼ਿਆਦਾ ਮੰਗਣੇ ਆ, ਕੋਈ ਏਡੀ ਜ਼ਿਆਦਾ ਨਹੀਂ ਗੀ ਗੱਲ, ਫਿਰ ਜਾਇਜ਼ ਹੀ ਮੰਗੇ ਸੀਗੇ, ਜਾਇਜ਼ ਹੀ ਮੰਗਣੇ ਆ ਕੀ।
ਹਾਂਜੀ, ਆਪਾਂ ਪਿਛਲੀ ਵੀਡੀਓ ਪਾਈ ਜਮਾ ਜਾਇਜ਼ ਡਿਮਾਂਡ ਦਿੱਤੀ ਸੀਗੀ। ਠੀਕ ਹੈ ਜੀ,
ਤੇ ਉਹ ਨਾ ਮੈਂ ਤਾਂ ਨੀ ਗਾ ਜੀ, ਉਹ ਨਾ ਥੋੜੇ ਜਿਹੇ ਵੇਚਣ ਵਾਲੇ ਮੁੰਡੇ ਲਗੇ ਆ, ਉਹ ਫਿਰ ਉਹਨਾਂ ਨੂੰ ਪ੍ਰੋਬਲਮ ਆ ਜਾਂਦੀ ਹੈ ਥੋੜੀ ਜਿਹੀ, ਉਹ ਇਸ ਕਰਕੇ ਆਇਆ ਯਾਰ।
ਠੀਕ ਹੈ, ਸਹੀ ਗੱਲ ਹੈ ਜੀ।
ਉਹ ਮੈਨੂੰ ਕਹਿੰਦੇ ਯਾਰ ਇਹ ਨਾ ਹਾਂ।
ਠੀਕ ਹੈ ਜੀ, ਰੇਟ ਨਾ ਕਰਿਆ ਕਰੋ। ਚਲੋ ਪਹਿਲੀ ਗੱਲ ਤਾਂ ਵੀਰੇ ਜਿਹਨੇ ਬਰੀਡ ਤੇ ਕੰਮ ਕਰਨਾ ਜੀ ਉਹਨਾਂ ਵਾਸਤੇ ਤੋਹਫਾ ਹੈ, ਮਗਰ ਬੱਚਾ ਵੀ ਤੋਹਫਾ ਹੈਗਾ। ਰੇਟ ਫੋਨ ਤੇ ਕਰ ਲੈਣਗੇ ਬਾਈ, ਜਿਹਨੂੰ ਪਸੰਦ ਆਉਂਦੀ ਹੈ ਨੰਬਰ ਸਕਰੀਨ ਤੇ ਬਾਈ ਦਾ ਚੱਲਦਾ। ਧੰਨਵਾਦ।